ਮਾਰੂ ਮਹੱਲਾ ਪੰਜਵਾਂ। ਪ੍ਰਭ ਸਮਰੱਥ ਸਰਬ ਸੁਖ ਦਾਨਾ। ਪ੍ਰਭ ਸਮਰੱਥ ਸਰਬ ਸੁਖ ਦਾਨਾ।
ਅੱਗੇ ਨੂੰ ਹੋ ਜਾਗਾ ਹੋਰ ਵਾਹਿਗੁਰੂ।
ਸਿਮਰੋ ਨਾਮ ਹੋ ਮਿਹਰਬਾਨਾ। ਹਰ ਦਾਤਾ ਜੀ ਜੰਤ ਭੇਖਾਰੀ। ਜਨ ਬਾਂਛੈ ਜਾ ਚੰਗਨਾ। ਮਾਂਗੋ ਜਨ ਧੂਰ ਪਰਮਗਤ ਪਾਵੋ। ਮਾਰੂ ਮਹੱਲਾ ਪੰਜਵਾ। ਪ੍ਰਭ ਸਮਰੱਥ ਸਰਬ ਸੁਖ ਦਾਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਸਤਿਗੁਰੂ ਸੱਚੇ ਪਾਤਸ਼ਾਹ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ। ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾਲਤਾ ਦੇ ਪਾਤਰ ਬਣਨ ਵਾਸਤੇ ਆਪਾਂ ਦੇ ਤਾਂ ਹੀ ਦੱਸਦੇ ਹਨ। ਇਸ ਪਵਿੱਤਰ ਸ਼ਬਦ ਦੇ ਅੰਦਰ ਸਤਿਗੁਰੂ ਮਹਾਰਾਜ ਸਾਹਿਬ ਫਰਮਾਉਂਦੇ ਹਨ,
ਮਾਰੂ ਮਹੱਲਾ ਪੰਜਵਾ। ਪ੍ਰਭ ਸਮਰੱਥ ਸਰਬ ਸੁਖ ਦਾਨਾ।
ਹੇ ਭਾਈ, ਉਹ ਪ੍ਰਭੂ ਜੋ ਸੁਆਮੀ ਹੈ ਸਾਰਿਆਂ ਦਾ, ਅਤੇ ਪ੍ਰਭੂ ਜੋ ਭੂ ਆਦਿਕ ਤੱਤਾਂ ਨੂੰ ਪ੍ਰਵਿਰਤ ਕਰਨ ਵਾਲਾ ਹੈ, ਪ੍ਰਭੂ ਜੋ ਪੰਜਾਂ ਤੱਤਾਂ ਦਾ ਪਰਾ ਰੂਪ ਬ੍ਰਹਮ ਹੈ ਅਤੇ ਸਰਬ ਕਾ ਜੋ ਸੁਆਮੀ ਹੈ, ਉਹ ਸਰਬ ਕਲਾ ਸਮਰੱਥ ਹੈ, ਸਰਬ ਸ਼ਕਤੀਆਂ ਦਾ ਮਾਲਕ ਹੈ ਤੇ ਸਾਰੇ ਸੁੱਖਾਂ ਦੇ ਦੇਣ ਵਾਲਾ ਹੈ ਉਹ।
ਸਿਮਰੋ ਨਾਮ ਹੋ ਮਿਹਰਬਾਨਾ।
ਅਰਦਾਸ ਕਰੋ, ਪਰਮੇਸ਼ਰ ਦੇ ਨਾਮ ਦਾ Simran ਕਰੋ ਤੇ ਬੇਨਤੀ ਕਰੋ ਕਿ ਹੇ ਮਹਾਰਾਜ ਸਾਡੇ ਤੇ ਮਿਹਰਬਾਨ ਹੋਵੋ ਆਪ।
ਹਰ ਦਾਤਾ ਜੀ ਜੰਤ ਭੇਖਾਰੀ।
ਹੇ ਅਕਾਲ ਪੁਰਖ ਹਰੀ, ਤੂੰ ਦਾਤਾ ਹੈ। ਜਿੰਨੇ ਜੀ ਜੰਤ ਸੂਖਮ ਸਥੂਲ ਜੀ ਜੰਤ ਹਨ, ਜੀਵਾਂ ਰੂਪੀ ਬਾਜੇ ਜੀ ਮਾਤਰ ਸਾਰੇ ਭਿਖਾਰੀ ਆਪਦੇ ਜਾਚਕ ਹਨ।
ਜਨ ਬਾਂਛੈ ਜਾ ਚੰਗਨਾ।
ਹੇ ਮਹਾਰਾਜ ਜੀ, ਜਾਚ ਅੰਗਨਾ, ਜਿਹੜੇ ਅੰਗਨਾ ਨਾਲ ਪਿਆਰ ਮੰਗਦੇ ਹਨ ਆਪਦੇ ਪਾਸੋਂ ਜਾਨੋ, ਉਹਨਾਂ ਦੀ ਧੂੜ ਅਸੀਂ ਜਨਾਂ ਦੀ ਬਾਂਛਾ ਚਾਹੁੰਦੇ ਹਾਂ ਸੱਚੇ ਪਾਤਸ਼ਾਹ। ਜਾਚ ਅੰਗਨਾ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜਾਚਣ ਦਾ ਅੰਗ ਪੱਖ ਲਿਆ ਹੈ, ਕੇਵਲ ਜਿਸ ਪ੍ਰਕਾਰ ਹਜ਼ੂਰ ਨੇ ਬਚਨ ਕੀਤੇ ਹਨ ਕਿ ਹੇ ਸੱਚੇ ਪਾਤਸ਼ਾਹ, ਨਾਨਕ ਜਾਚਕ ਦਰ ਤੇਰਾ ਪ੍ਰਭੂ ਤੁਧ ਨੂੰ ਮੰਗੈ ਦਾਨ। ਜਿਨ੍ਹਾਂ ਨੇ ਅੰਗਨਾ ਪੱਖ ਲਿਆ ਹੈ ਮੰਗਣ ਦਾ, ਤੇਰੇ ਦਰਸ਼ਨਾਂ ਦਾ ਹੀ ਤੇਰੀ ਪ੍ਰਾਪਤੀ ਦਾ ਪੱਖ ਲਿਆ ਹੈ, ਉਹਨਾਂ ਜਨਾਂ ਦੀ ਸੰਗਤ ਅਸੀਂ ਬਾਂਛਦੇ ਹਾਂ, ਚਾਹੁੰਦੇ ਹਾਂ। ਤੇਰੇ ਜਨ ਜਿਹੜੇ ਬਾਂਛਾ ਚਾਹੁੰਦੇ ਹਨ ਸੱਚੇ ਪਾਤਸ਼ਾਹ, ਜਾਚ ਅੰਗਨਾ ਹੇ ਅੰਤਰਜਾਮੀ ਸੱਚੇ ਪਾਤਸ਼ਾਹ, ਅੰਗਨਾ ਪੱਖ ਕਰਨ ਵਾਲੇ ਹੇ ਪਰਮੇਸ਼ਰ ਸਾਰਿਆਂ ਦੇ, ਇਹ ਜਾਚਕ ਤੇਰੇ ਇਹੋ ਹੀ ਚਾਹੁੰਦੇ ਕਿ ਸਾਡਾ ਪੱਖ ਕਰ ਸੱਚੇ ਪਾਤਸ਼ਾਹ। ਜਿਸ ਪ੍ਰਕਾਰ ਤੂੰ ਜਾਚਿਆ ਹੋਇਆ, ਮੰਗਿਆ ਹੋਇਆ, ਜੋ ਜੋ ਚਿਤਵੇਂ ਸਾਧ ਜਨ ਸੋ ਲੇਤਾ ਮਾਨ ਹੈ, ਉਹਨਾਂ ਦਾ ਅੰਗ ਪੱਖ ਕਰਦਾ ਹੈ। ਇਸੇ ਪ੍ਰਕਾਰ ਸੱਚੇ ਪਾਤਸ਼ਾਹ ਅਸੀਂ ਤੇਰੇ ਜਨ ਕੋਈ ਅੰਗਨਾ ਮਾਇਆ ਨੂੰ ਚਾਹੁੰਦੇ ਹਨ, ਲੋਕ ਜਾਚਦੇ ਹਨ, ਅਸੀਂ ਮਹਾਰਾਜ ਤੇਰੇ ਜਨ ਤੈਨੂੰ ਹੀ ਬਾਂਛਦੇ ਚਾਹੁੰਦੇ ਹਾਂ। ਜਿਸ ਪ੍ਰਕਾਰ ਅੰਗਨਾ ਮਾਇਆ ਦੀ ਇੱਛਾ ਲੋਕ ਕਰਦੇ ਆ ਜਾਚਣ ਵਾਲੇ, ਅਸੀਂ ਮਹਾਰਾਜ ਤੈਨੂੰ ਹੀ ਬਾਂਛਦੇ ਹਾਂ, ਚਾਹੁੰਦੇ ਹਾਂ। ਆਪ ਮਹਾਰਾਜ ਜਾਚ ਅੰਗਨਾ ਅੰਗ ਹਿਰਦੇ ਦੇ ਅੰਦਰ ਜੋ ਸਾਡੀ ਜਾਚਨਾ ਹੈ, ਉਹ ਜਨਾਂ ਦੀ ਜੋ ਬਾਂਛਾ ਇੱਛਾ ਹੈ, ਉਹ ਸਾਡੇ ਜਾਚਣ ਮੰਗਣ ਦੇ ਪੱਖ ਨੂੰ ਆਪ ਜਾਣਨਾ ਕਰਦੇ ਹੋ ਸਾਡੇ ਅੰਗ। ਹੇ ਨਾਇਕ ਸਾਰਿਆਂ ਦੇ ਸਿਰੋਮਣੀ ਪਰਮੇਸ਼ਰ,
ਮਾਂਗੋ ਜਨ ਧੂਰ ਪਰਮ ਗਤ ਪਾਵੋ।
ਜੋ ਮਹਾਰਾਜ ਜਨ ਤੈਨੂੰ ਹੀ ਚਾਹੁੰਦੇ ਹੈ, ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਤੇਰੇ ਅੰਗ ਪੱਖ ਨੂੰ ਹੀ ਜਾਚਣਾ ਕੀਤਾ ਹੈ, ਜਿਨ੍ਹਾਂ ਦਾ ਅੰਗ ਹਿਰਦੇ ਦੇ ਅੰਦਰ ਪਿਆਰ ਹੈ ਆਪ ਦਾ, ਇਹ ਸੱਚੇ ਪਾਤਸ਼ਾਹ, ਉਹਨਾਂ ਜਨਾਂ ਦੀ ਧੂੜ ਦੇ ਤਾਂ ਹੀ ਅਸੀਂ ਮੰਗੋ ਜਨ ਧੂਰ, ਉਹਨਾਂ ਜਨਾਂ ਦੀ ਚਰਨਾਂ ਦੀ ਧੂੜ ਮੰਗਦੇ ਹਾਂ।
ਪਰਮ ਗਤ ਪਾਵੋ।
ਜਿਸ ਕਰਕੇ ਮਹਾਰਾਜ ਪਰਮ ਗਤੀ ਕੇਵਲ ਮੋਖ ਦੇ ਤਾਈਂ ਜੋ ਸਭ ਤੋਂ ਵੱਡੀ ਗਤੀ ਹੈ, ਜਿਉਂ ਜਲ ਮੇ ਜਲ ਆਇ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਆਪ ਦੇ ਚ ਅਭੇਦਤਾ ਰੂਪੀ ਪਰਮ ਗਤੀ ਨੂੰ ਅਸੀਂ ਪਾਉਣਾ ਕਰੀਏ।
ਜਨਮ ਜਨਮ ਕੀ ਮੈਲ ਮਿਟਾਵੋ।
ਆਪ ਜੀ ਦੀ ਜੇ ਕਿਰਪਾ ਹੋਵੇ ਮਹਾਰਾਜ, ਇੱਕ ਜਨਮ ਦੀ ਕੀ ਜਨਮਾਂ ਜਨਮਾਂ ਦੀ ਜਿਹੜੀ ਅਵਿਦਿਆ ਦੀ ਮੈਲ ਲੱਗੀ ਹੋਈ ਹੈ, ਹੰਗਤਾ ਮਮਤਾ ਦੀ ਮੈਲ ਲੱਗੀ ਹੋਈ ਹੈ, ਇਹ ਸਾਰੀ ਨੂੰ ਮੇਟ ਲਈਏ।
ਦੀਰਘ ਰੋਗ ਮਿਟੈ ਹਰ ਔਖਦ।
ਇਹ ਮਹਾਰਾਜ ਆਪ ਦਾ ਨਾਮ ਰੂਪੀ ਦਵਾਈ ਦੇ ਖਾਣੇ ਕਰਕੇ ਦੀਰਘ ਵੱਡਾ ਰੋਗ ਜੋ ਅਗਿਆਨ ਚਿੰਬੜਿਆ ਹੋਇਆ ਹੈ, ਦੇਹ ਦਿਹਾਤ ਚਿੰਬੜਿਆ ਹੋਇਆ ਹੈ, ਹਉਮੈ ਦਾ ਰੋਗ ਚਿੰਬੜਿਆ ਹੈ, ਹਉਮੈ ਦੀਰਘ ਰੋਗ ਹੈ, ਇਹ ਹਰੀ ਮਹਾਰਾਜ ਆਪਦੇ ਨਾਮ ਦੀ ਦਵਾਈ ਖਾਣੇ ਕਰਕੇ ਇਹ ਮਿਟ ਜਾਂਦਾ ਵੱਡਾ ਕੋਹੜ ਰੋਗ ਦੀ ਨਿਆਈ ਜੋ ਹੰਕਾਰ ਹੈ।
ਹਰ ਨਿਰਮਲ ਰਾਪੈ ਮੰਗਣਾ।
ਹੇ ਹਰੀ, ਜੋ ਉਹ ਨਿਰਮਲ ਪੁਰਖ ਹਨ ਜਿਹੜੇ ਤੇਰੇ ਵਿੱਚ ਰਾਪੈ ਰੰਗੇ ਰਹਿੰਦੇ ਹਨ, ਅਸੀਂ ਵੀ ਸੱਚੇ ਪਾਤਸ਼ਾਹ ਤੇਰੇ ਵਿੱਚ ਉਜਲ ਸਰੂਪ 'ਚ ਰੰਗਣਾ ਹੀ ਮੰਗਦੇ ਹਾਂ ਆਪਦੇ ਪਾਸੋਂ, ਹੋਰ ਅਸੀਂ ਕੁਝ ਮੰਗਣਾ ਨਹੀਂ ਹੈ। ਹੇ ਉਜਲ ਸਰੂਪ ਹਰੀ, ਪਾਪਾਂ ਦੀ ਮੈਲ ਤੋਂ ਰਹਿਤ, ਵਿਦਿਆ ਦੀ ਮੈਲ ਤੋਂ ਰਹਿਤ, ਮਲ ਮੁਖੇ ਪਵਨ ਦੀ ਮੈਲ ਤੋਂ ਰਹਿਤ, ਨਿਰਮਲ ਸੁੱਧ ਹਰੀ ਆਦੇ 'ਚ ਰੰਗਿਆ ਜਾਣਾ ਅਸੀਂ ਮੰਗਣਾ ਕਰਦੇ ਹਾਂ ਆਪਦੇ ਪਾਸੋਂ।
ਸਰਵਣੀ ਸੁਣੋ ਬਿਮਲ ਜਸ ਸੁਆਮੀ।
ਹੇ ਸਰਬ ਕੇ ਮਾਲਕ ਅਕਾਲ ਪੁਰਖ, ਆਪ ਦਾ ਜਿਹੜਾ ਉਜਲ ਜਸ ਹੈ, ਮਾਇਆ ਦੀ ਮੈਲ ਤੋਂ ਇੱਛਾ ਤੋਂ ਰਹਿਤ ਕਰਨ ਵਾਲਾ ਉਜਲ ਜਿਹੜਾ ਜਸ ਹੈ, ਉਹ ਸਰਦਾ ਭਰੋਸੇ ਰੂਪੀ ਕੰਨਾਂ ਨਾਲ ਹੀ ਸੁਣਦੇ ਰਹੀਏ ਹਰ ਵਕਤ। ਐਸੀ ਕਿਰਪਾ ਕਰੋ ਸਾਡੇ ਤੇ।
ਏਕਾ ਓਟ ਤਜੋ ਬਿਖ ਕਾਮੀ।
ਹੇ ਅੰਤਰਜਾਮੀ, ਇੱਕ ਆਪ ਦੀ ਓਟ ਟੇਕ ਰੱਖੀਏ ਹਿਰਦੇ 'ਚ, ਤਜੋਂ ਬਿਹਕਾਮੀ ਵਿਸ਼ਿਆਂ ਦਾ ਤਿਆਗ ਕਰ ਦਈਏ ਤੇ ਕਾਮੀ ਕਾਮਨਾ ਵੀ ਸਾਰੀਆਂ ਛੱਡ ਦਈਏ।
ਨਿਵ ਨਿਵ ਪਾਏ ਲੱਗੋ,
ਜੋ ਵਿਸ਼ਿਆਂ ਦੀ ਸੰਗਤ ਕਰਕੇ ਕਾਮੀ ਕ੍ਰੋਧੀ ਮਨ ਹੋ ਰਿਹਾ ਹੈ, ਇਹ ਕੁਸੰਗਤ ਨੂੰ ਛੱਡ ਦਈਏ, ਵਿਸ਼ਿਆਂ ਦੀਆਂ ਕਾਮਨਾ ਛੱਡ ਦਈਏ।
ਨਿਵ ਨਿਵ ਪਾਏ ਲੱਗੋ ਦਾਸ ਤੇਰੇ।
ਹੇ ਆ ਬੀਬੀ, ਜਿਹੜੇ ਬੱਚੇ ਬੋਲਦੇ ਆ, ਬਾਹਰ ਆਵਾਜ਼ ਤਾਂ ਆਉਂਦੀ ਰਹੂਗੀ, ਬਰਾਂਡੇ 'ਚ ਲੈ ਜਾਓ ਉਹਨਾਂ ਨੂੰ। ਹਾਂਜੀ।
ਨਿਵ ਨਿਵ ਪਾਏ ਲੱਗੋ ਦਾਸ ਤੇਰੇ।
ਹੇ ਸੱਚੇ ਪਾਤਸ਼ਾਹ, ਜੋ ਆਪਦੇ ਸੇਵਕ ਹਨ, ਉਹਨਾਂ ਦੇ ਨਿਉ ਨਿਉ ਕੇ ਤਨ ਦੇ ਤਾਣ ਵੱਲੋਂ, ਮਨ ਦੇ ਮਾਣ ਵੱਲੋਂ ਚਰਨੀ ਲੱਗਣਾ ਕਰੀਏ
ਕਰ ਸੁਕਿਰਤ ਨਾਹੀ ਸੰਗਨਾ।
ਅਤੇ ਪੁੰਨਾਂ ਵਾਲੇ ਕੰਮ ਕਰਦੇ ਹੋਏ, ਸ੍ਰੇਸ਼ਟ Kirtan ਭਗਤੀ ਕਰਦੇ ਹੋਏ ਸੰਗਣਾ ਨਾ ਕਰੀਏ, ਹਰ ਵਕਤ ਆਪਦੀ ਪ੍ਰੇਮਾ ਭਗਤੀ ਕਰੀਏ।
ਰਸਨਾ ਗੁਣ ਗਾਵੈ ਹਰ ਤੇਰੇ।
ਹੇ ਕਰਤਾਰ ਹਰੀ, ਆਪਦੇ ਗੁਣਾਂ ਨੂੰ ਰਸਨਾ ਕਰਕੇ ਗਾਉਂਦੇ ਰਹੀਏ, ਇਹ ਸਾਡੇ ਤੇ ਬਖਸ਼ਿਸ਼ ਕਰੋ ਆਪ।
ਮਿਟਹਿ ਕਮਾਤੇ ਅਵਗੁਣ ਮੇਰੇ।
ਜਿਹੜੇ ਜਨਮਾਂ ਜਨਮਾਂ ਦੇ ਮਹਾਰਾਜ ਸਾਡੇ ਔਗਣ ਕਮਾਏ ਹੋਏ ਹੈ, ਆਪਦੇ ਗੁਣ ਗਾਉਣੇ ਕਰਕੇ ਉਹ ਸਾਰੇ ਮਿਟ ਜਾਣ।
ਸਿਮਰ ਸਿਮਰ ਸੁਆਮੀ ਮਨ ਜੀਵੈ।
ਹੇ ਸਰਬ ਕੇ ਮਾਲਕ, ਆਪਦੇ Simran ਨੂੰ ਸਿਮਰ ਸਿਮਰ ਕੇ ਸਾਡਾ ਮਨ ਜਿਹੜਾ ਮਰਿਆ ਹੋਇਆ ਜਿਉਂਦਾ ਹੋ ਜਾਵੇ।
ਪੰਚ ਦੂਤ ਤਜ ਤੰਗਨਾ।
ਜਿਹੜੇ ਪੰਜੇ ਦੂਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਚਿੰਬੜੇ ਹੋਏ ਹੈ, ਉਹ ਵੀ ਛੱਡ ਜਾਣ, ਸਾਨੂੰ ਤੰਗ ਨਾ ਕਰ ਸਕਣ। ਇਹ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੰਗ ਕਰਦੇ ਰਹਿੰਦੇ ਪੁਰਖ ਦੇ ਤਾਈਂ, ਇਹ ਮਹਾਰਾਜ ਸਾਨੂੰ ਤੰਗ ਨਾ ਕਰ ਸਕਣ, ਇਹ ਛੱਡ ਜਾਣ। ਪੰਜ ਦੂਤ,
ਪੰਚ ਦੂਤ ਤਜ ਤੰਗਨਾ।
ਪੰਜੇ ਸ਼ਬਦ ਸਪਰਸ਼ ਰੂਪ ਰਸਗੰਧ ਵਿਸ਼ੇ ਵੀ ਤਿਆਗ ਦੀਏ, ਜਮਦੂਤ ਵੀ ਛੱਡ ਜਾਣ, ਤੰਗ ਨਾ ਕਰ, ਤੰਗ ਸੀ ਕਰਨ ਵਾਲੇ, ਤੰਗੀ ਕਰਨ ਵਾਲੇ ਹਨ, ਉਹ ਦੁੱਖ ਦੇਣ ਵਾਲੇ ਜਿਹੜੇ ਪੰਜੇ ਦੂਤ ਵੀ ਛੱਡ ਜਾਣ, ਅਜਰਾਈਲ, ਨੇਕਾਈਲ, ਮੇਕਾਈਲ ਆਦਿਕ।
ਚਰਨ ਕਮਲ ਜਪ ਬੋਹਿਥ ਚਰੀਐ।
ਹੇ ਮਹਾਰਾਜ, ਆਪਦੇ ਚਰਨਾਂ ਕਮਲਾਂ ਦਾ ਜਿਹੜਾ ਜਾਪ ਕਰਨਾ, ਇਹ ਜਹਾਜ਼ ਹੈ। ਜੇ ਜਪ ਕਰਕੇ ਜਿਹੜਾ ਜਾਪ ਕਰਨਾ, ਆਪਦੇ ਚਰਨਾਂ ਕਮਲ ਸਾਡੇ ਹਿਰਦੇ 'ਚ ਵਸਣ, ਇਸ ਪ੍ਰਕਾਰ ਜਿਹੜਾ ਜਪਣਾ, ਇਹ ਜਹਾਜ਼ ਦੇ ਉੱਤੇ ਚੜ੍ਹਨਾ ਕਰੀਏ ਅਸੀਂ।
ਸੰਤ ਸੰਗ ਮਿਲ ਸਾਗਰ ਤਰੀਐ।
ਸੰਤਾਂ ਮਹਾਤਮਾ ਦੀ ਸੰਗਤ 'ਚ ਮਿਲ ਕਰਕੇ ਸੰਸਾਰ ਸਮੁੰਦਰ ਤੋਂ ਨਾਮ ਦੇ ਜਹਾਜ਼ 'ਤੇ ਚੜ੍ਹ ਕੇ ਤਰਨਾ ਕਰੀਏ।
ਅਰਚਾ ਬੰਦਨ ਹਰ ਸਮਤ ਨਿਵਾਸੀ।
ਅਰਚਾ ਪੂਜਾ ਇਹੋ ਹੀ ਹੈ ਪਰਮੇਸ਼ਰ ਦੀ। ਅਰਚਾ ਚੰਨਣ ਜਿਵੇਂ ਛਿੜਕੀ ਦਾ ਠਾਕੁਰਾਂ ਦੀਆਂ ਮੂਰਤਾਂ ਤੇ ਹੱਥ ਵਿੱਚ ਦੱਬਦੇ ਛੱਲੇ ਜੇ ਪਾ ਕੇ ਪਵਿੱਤਰੇ, ਉਹਨਾਂ ਦਾ ਨਾਮ ਹੈ। ਜਿਹੜਾ ਚੰਨਣ ਛਿੜਕਣਾ ਇਹਦਾ ਨਾਮ ਅਰਚਾ ਹੈ, ਪੂਜਾ ਹੈ। ਸੋ ਇਸ ਪ੍ਰਕਾਰ ਪੂਜਾ ਦਾ ਅੰਗ ਹੈ ਚੰਨਣ ਆਦਿਕਾਂ ਦਾ ਛਿੜਕਣਾ ਜਿਹੜਾ ਅਰਚਾ।
ਬੰਦਨ
ਅਤੇ ਬੰਦਨ ਨਮਸਕਾਰ ਕਰਨੀ ਹੈ ਜਿਹੜੀ ਹੱਥ ਜੋੜ ਕੇ।
ਹਰ ਸਮਤ ਨਿਵਾਸੀ।
ਹੇ ਹਰੀ, ਤੂੰ ਸਾਰਿਆਂ 'ਚ ਸਮਾਇਆ ਹੋਇਆ ਹੈ, ਏਕਤਾ ਰੂਪ ਹੋ ਕੇ ਨਿਵਾਸ ਹੈ ਜਿਹੜਾ ਤੈਨੂੰ ਸਮਝਣਾ ਹੈ। ਇਹੋ ਹੀ ਤੇਰਾ ਮਹਾਰਾਜ ਚੰਨਣ ਛਿੜਕਣਾ ਤੈਨੂੰ, ਇਹੋ ਤੈਨੂੰ ਮੱਥਾ ਟੇਕਣਾ, ਬੰਦਨਾ ਕਰਨੀ ਹੈ। ਸਾਰਿਆਂ 'ਚ ਸਮਾਨ ਰੂਪ ਹੋ ਕਰਕੇ ਵਿਆਪਕ ਹੈ ਤੂੰ, ਇਉਂ ਤੇਰੇ ਧਿਆਨ ਵਿੱਚ ਜਿਹੜਾ ਲੀਨ ਹੋਣਾ ਹੈ। ਅਰਚਾ ਬੰਦਨ, ਅਰਚਾ ਤਨ ਮਨ ਧਨ ਅਰਪਣਾ ਰੂਪ ਅਰਚਾ ਪੂਜਾ ਕਰੀਏ ਤੇ ਬੰਦਨਾ ਕਰੀਏ, ਨਮਸਕਾਰ ਕਰੀਏ ਹੱਥ ਜੋੜ ਕੇ ਮੱਥਾ ਟੇਕ ਕੇ।
ਹਰ ਸਮਤ ਨਿਵਾਸੀ।
ਹੇ ਹਰੀ, ਸਾਰਿਆਂ ਵਿੱਚ ਸਮਾਨ ਰੂਪ ਹੋ ਕੇ ਤੂੰ ਨਿਵਾਸ ਕਰ ਰਿਹਾ ਹੈ।
ਬਾਹੁੜ ਜੋਨ ਨਾ ਨੰਗਨਾ।
ਜੇ ਇਉਂ ਜਾਣ ਕੇ ਤੇਰੀ ਪੂਜਾ ਕਰੀਏ, ਤੈਨੂੰ ਨਮਸਕਾਰ ਕਰੀਏ, ਬਹੁੜ ਜੋਨ ਨਾ,
ਬਾਹੁੜ ਜੋਨ ਨਾ ਨੰਗਨਾ।
ਫਿਰ ਜੂਨਾਂ 'ਚ ਨਹੀਂ ਪਈਦਾ। ਨੰਗਾ ਦੋਜ ਚੱਲਿਆ ਤਾਂ ਸੇਖਰਾ ਡਰਾਵਣਾ, ਬੇਪਤਾ ਕਰਕੇ ਨਰਕ 'ਚ ਨਹੀਂ ਪਾਇਆ ਜਾਂਦਾ। ਫਿਰ ਜੂਨਾਂ 'ਚ ਪੈ ਕੇ ਨੰਗੇ ਬੇਪਤ ਨਹੀਂ ਹੋਣਾ ਪੈਂਦਾ। ਜਿਹੜੇ ਲੋਕ ਬਿਸਵਾਦਕ ਹਨ, ਉਹਨਾਂ ਦੇ ਭਾਵੇਂ ਲੀੜੇ ਕਿੰਨੇ ਪਾਏ ਹੁੰਦੇ ਹੈ, ਉਹ ਆਪਣੇ ਨਾਨਕਿਆਂ ਦਾਦਕਿਆਂ ਸਹੁਰਿਆਂ ਦੀ ਕੁਲ ਤੋਂ ਬਾਹਰੀ ਹੁੰਦੀ ਹੈ। ਇਸੇ ਪ੍ਰਕਾਰ ਭਾਈ ਉਹਨਾਂ ਦੇ ਜਿਹੜੇ ਪੁਸ਼ਾਕੇ ਆ ਉਹ ਉਹਦੀ ਪੱਤ ਨੂੰ ਬਣਾਉਣ ਵਾਲੇ ਨਹੀਂ ਹਨ। ਇਸੇ ਪ੍ਰਕਾਰ ਜਿਹੜੇ ਦੁਨੀਆ ਦੇ ਲੋਕ ਉਤਲੋਂ ਪਹਿਰਾਵੇ ਬਣਾਉਂਦੇ ਹੈ, ਅੰਦਰਲੇ ਜੀਵਨ ਚੰਗੇ ਨਹੀਂ, ਉਹ ਨੰਗੇ ਹਨਗੇ। ਫਿਰ ਜੂਨਾਂ 'ਚ ਪੈ ਕੇ ਨੰਗੇ ਬੇਪਤੇ ਨਹੀਂ ਹੋਣਾ ਪਵੇਗਾ।
ਦਾਸ ਦਾਸਨ ਕੋ ਕਰ ਲਿਓ ਗੋਪਾਲਾ।
ਹੇ ਪ੍ਰਿਥਵੀ ਦੇ ਪਾਲਕ ਅਕਾਲ ਪੁਰਖ ਵਾਹਿਗੁਰੂ, ਆਪਦੇ ਜਿਹੜੇ ਸੇਵਕਾਂ ਦੇ ਸੇਵਕ ਹਨ, ਉਹਨਾਂ ਦੇ ਸੇਵਕ ਮਨ ਬਾਣੀ ਸਰੀਰ ਕਰਕੇ ਸਾਨੂੰ ਕਰ ਲਓ।
ਕਿਰਪਾ ਨਿਧਾਨ ਦੀਨ ਦਇਆਲਾ।
ਹੇ ਕਿਰਪਾ ਦੇ ਖਜ਼ਾਨੇ ਅਕਾਲ ਪੁਰਖ ਵਾਹਿਗੁਰੂ, ਹੇ ਗਰੀਬਾਂ ਤੇ ਦਿਆਲਤਾ ਕਰਨ ਵਾਲੇ ਪਰਮੇਸ਼ਰ,
ਸਖਾ ਸਹਾਈ ਪੂਰਨ ਪਰਮੇਸ਼ਰ।
ਹੇ ਮਹਾਰਾਜ, ਮਾਤਾ ਦੇ ਗਰਭ ਦਾ ਵੀ ਸਖਾ ਮਿੱਤਰ ਹੋ ਕੇ ਸਹਾਇਤਾ ਕੀਤੀ ਹੈ, ਐਸ ਲੋਕ 'ਚ ਵੀ ਸਹਾਇਤਾ ਕਰਨ ਵਾਲਾ ਹੈ ਸਖਾ ਸਹਾਈ।
ਪੂਰਨ ਪਰਮੇਸ਼ਰ।
ਸਾਰਿਆਂ ਥਾਂ 'ਚ ਪੂਰਨ ਲੋਕ ਪਰਲੋਕ 'ਚ ਹੇ ਪਰਮੇਸ਼ਰ ਆਪ।
ਮਿਲ ਕਦੇ ਨਾ ਹੋਵੀ ਭੰਗਨਾ।
ਜਿਹੜਾ ਆਪਦੇ ਨਾਲ ਮਿਲ ਜਾਂਦਾ ਲਿਵ ਲਾ ਕੇ, ਉਹਨਾਂ ਦਾ ਮਨ ਕਦੇ ਵੀ ਭੰਗਣਾ ਵਿਘਨ ਨਹੀਂ ਪੈਂਦਾ ਉਹਨਾਂ ਦੇ ਮਨ 'ਚ, ਕਦੇ ਉਹਨਾਂ ਮਨ ਢਹਿੰਦਾ ਨਹੀਂ ਹੈ ਤੇ ਭੰਗ ਮਰਦੇ ਜੰਮਦੇ ਨਹੀਂ, ਨਾਸ ਨਹੀਂ ਹੁੰਦੇ, ਉਹ ਅਵਿਨਾਸ਼ੀ ਸਰੂਪ ਹੋ ਜਾਂਦੇ ਹਨ। ਉਹਨਾਂ ਦੇ ਕੰਮ 'ਚ ਭੰਗਣਾ ਨਹੀਂ ਪੈਂਦੀ, ਵਿਘਨ ਨਹੀਂ ਪੈਂਦਾ ਕਿਸੇ ਪ੍ਰਕਾਰ ਦਾ।
ਮਨ ਤਨ ਅਰਪ ਧਰੀ ਹਰ ਆਗੈ।
ਹੇ ਅਕਾਲ ਪੁਰਖ ਹਰੀ, ਆਪਦੇ ਮਨ ਦਾ ਮਾਣ ਛੱਡ ਕੇ, ਤਨ ਦਾ ਅਭਿਮਾਨ ਛੱਡ ਕੇ, ਅਰਪ ਕਰਕੇ ਆਪ ਨੂੰ ਆਪਦੀ ਆਗਿਆ 'ਚ ਰੱਖੀਏ। ਇਹ ਆਪਦੇ ਅੱਗੇ ਅਰਪਣਾ ਕਰੀਏ, ਤਨ ਮਨ ਧਨ ਬਾਣੀ ਆਦਿਕਾਂ ਕਰਕੇ ਆਪ ਨਾਲ ਜੋ ਪੂਜਨ ਕਰਨਾ ਹੈ, ਮਨ ਦੀ ਮਨੌਤ ਛੱਡਣੀ, ਤਨ ਕਰਕੇ ਟਹਿਲ ਕਰਨੀ, ਅਰਪ ਕਰਕੇ ਮਹਾਰਾਜ ਸਾਹਿਬ ਸਤਿਗੁਰਾਂ ਨੂੰ ਆਪਦੀ ਆਗਿਆ ਵਿੱਚ ਰੱਖੀਏ, ਅੱਗੇ ਅਰਪ ਦਈਏ, ਆਪਣੇ ਅਪਣੱਤ ਨਾ ਰੱਖੀਏ।
ਜਨਮ ਜਨਮ ਕਾ ਸੋਇਆ ਜਾਗੈ।
ਇਹ ਜਿਹੜਾ ਹਰੇਕ ਜਨਮ ਜਨਮ ਦਾ ਸੁੱਤਾ ਪਿਆ ਮਨ ਹੈ, ਪ੍ਰਮਾਦੀ ਹੋਇਆ ਹੋਇਆ, ਸਭ ਕੁਝ ਸਮਝ ਕੇ ਫੇਰ ਕੰਨ ਮੁੱਢ ਮਾਰ ਛੱਡਦਾ ਹੈ, ਆਪਦਾ Simran ਨਹੀਂ ਕਰਦਾ, ਚਿੰਤਨ ਨਹੀਂ ਕਰਦਾ। ਇਹ ਜਨਮਾਂ ਜਨਮ ਦਾ ਸੁੱਤਾ ਹੋਇਆ ਮਨ ਹੈ ਗਿਆਨ ਦੀ ਨੀਂਦ 'ਚ, ਇਹ ਗਿਆਨ ਵਾਸਤੇ ਜਾਗ ਪਵੇ।
ਜਿਸ ਕਾ ਸਾਹ ਸੋਈ ਪ੍ਰਤਪਾਲਕ।
ਜਿਸ ਵਾਹਿਗੁਰੂ ਦੇ ਸੇਵਕ ਬਣੇ ਸੀ, ਉਹੀ ਪ੍ਰਤਪਾਲਾ ਕਰਨ ਵਾਲਾ ਪ੍ਰਤੱਖ ਹੋ ਗਿਆ।
ਹਤ ਤਿਆਗੀ ਹਉ ਮੈਂ ਹੰਤ ਨਾ।
ਸਾਧ ਸੰਗਤ ਜੀ, ਹੱਥ ਤਿਆਗੀ, ਜਿਹੜੀ ਹੱਤਿਆ ਕਰਨੀ ਸੀ ਨਾ, ਜੀਵ ਘਾਤ ਕਰਨਾ, ਸਾਰਿਆਂ 'ਚ ਪਰਮੇਸ਼ਰ ਦੀ ਜੋਤ ਜਾਣ ਕੇ ਐਵੇਂ ਕੁੱਕੜਾਂ ਬੱਕਰਿਆਂ ਦੇ ਗਲ ਮਰੋੜਦੇ ਰਹਿਣਾ, ਮਾਰਦੇ ਰਹਿਣਾ, ਹਰੇਕ ਜਾਨਵਰਾਂ ਨੂੰ ਕਤਲ ਕਰਕੇ ਖਾਈ ਪੀ ਜਾਣਾ, ਇਹ ਹੱਤਿਆ ਕਰਨੀ ਛੱਡ ਦਿੱਤੀ। ਉਸ ਪੁਰਖ ਤੋਂ ਹੱਤਿਆ ਨਹੀਂ ਹੁੰਦੀ ਜਿਹੜਾ ਪਰਮੇਸ਼ਰ ਦੇ Simran ਜੁੜ ਜਾਂਦਾ ਹੈ। ਹੱਥ ਤਿਆਗੀ ਅਤੇ ਹਉਮੈ ਜਿਹੜੀ ਸੀ ਇਹ ਵੀ ਤਿਆਗ ਦਿੱਤੀ।
ਹਉ ਮੈਂ ਹੰਤ ਨਾ।
ਹੱਤਿਆ ਕਰਨੀ, ਜੀਵ ਘਾਤ ਕਰਨਾ ਵੀ ਛੱਡ ਦਿੱਤਾ, ਹਉਮੈ ਵੀ ਛੱਡ ਦਿੱਤੀ। ਤੇ ਹੰਤ ਨਾ, ਹੁਣ ਕਿਸੇ ਦੇ ਤਾਈਂ ਦੁੱਖ ਦੇ ਕੇ ਹਉਮੈ ਨਾਲ ਕਹਿਣਾ ਫਲਾਣੇ ਨੂੰ ਮਾਰ ਦੇ, ਇਸ਼ਾਰਾ ਕਰਕੇ ਆਪਣੀ ਉਂਗਲ ਦੇ ਨਾਲ ਕਹਿਣਾ ਕਿ ਫਲਾਣੇ ਨੂੰ ਕਤਲ ਕਰ ਦੇ, ਇਹ ਵੀ ਹੱਤਿਆ ਨਹੀਂ ਹੁਣ ਕਰਦੇ। ਮਨ ਦੇ ਕਰਕੇ ਇੱਕ ਤਾਂ ਹੱਤਿਆ ਕਰਨੀ, ਕਿਸੇ ਦਾ ਬੁਰਾ ਚਿਤਵਣਾ ਹੈ, ਇੱਕ ਸਰੀਰ ਕਰਕੇ ਕਿਸੇ ਨੂੰ ਨਾਸ ਕਰਨਾ ਹੈ, ਇਹ ਦੋਵੇਂ ਹੀ ਛੁੱਟ ਗਈਆਂ। ਹੱਥ ਤਿਆਗੀ ਹਉਮੈ ਹੰਤ ਨਾ, ਜਿਸ ਹਉਮੈ ਹਤਿਆਰੀ ਨੇ ਸਾਰੇ ਸੰਸਾਰ ਨੂੰ ਹੰਤ ਨਾਲ ਨਾਸ ਕੀਤਾ ਸੀ, ਉਹ ਹਉਮੈ ਵੀ ਛੱਡ ਦਿੱਤੀ ਅਤੇ ਹੱਤਿਆ ਹਿੰਸਾ ਵੀ ਛੱਡ ਦਿੱਤੀ। ਇਹਦਾ ਤਿਆਗ ਦਾ ਤਿਆਗ ਕਰ ਦਿੱਤਾ। ਇਸ ਨੂੰ ਵੀ ਹੰਗਤਾ ਕਿ ਮੈਂ ਹਉਮੈ ਛੱਡੀ ਹੈ, ਇਹ ਜਿਹੜੀ ਹਉਮੈ ਸੀ ਇਸ ਦੀ ਹੱਥ ਨਾਸ ਕਰ ਦਿੱਤਾ। ਤਿਆਗ ਦੇ ਤਿਆਗੀ ਗਰਭ ਨੂੰ ਛੱਡ ਕਰਕੇ ਤਿਆਗੀ ਹੋ ਗਏ ਹਾਂ। ਤਾਂ ਹੱਥ ਤਿਆਗੀ,
ਹਤ ਤਿਆਗੀ ਹਉ ਮੈਂ ਹੰਤ ਨਾ।
ਜਿਹੜੀ ਹਉਮੈ ਸੀ ਹੰਤ ਨਾਲ ਨਾਸ ਕਰਨ ਵਾਲੀ, ਇਹ ਵੀ ਤਿਆਗਤੀ। ਅਤੇ ਹੱਥ ਤਿਆਗੀ, ਕਿਸੇ ਦੀ ਹੱਤਿਆ ਕਰਨੀ ਸੀ, ਕਿਸੇ ਦਾ ਦਿਲ ਦੁਖਾਉਣਾ ਸੀ, ਕਿਸੇ ਨੂੰ ਨਾਸ ਕਰਨਾ ਸੀ, ਹਿੰਸਾ ਵੀ ਛੱਡ ਦਿੱਤੀ। ਜਿਸ ਹਥਿਆਰੀ ਨੇ ਸਾਰੀ ਦੁਨੀਆ ਨੂੰ ਹੰਤ ਨਾਲ ਨਾਸ ਕਰ ਛੱਡਿਆ, ਉਹ ਹੰਗਤਾ ਹਥਿਆਰੀ ਨੂੰ ਵੀ ਛੱਡ ਦਿੱਤਾ ਹੈ।
ਜਲ ਥਲ ਪੂਰਨ ਅੰਤਰ ਜਾਮੀ।
ਜਲਾਂ ਥਲਾਂ ਵਿੱਚ ਉਹ ਪੂਰਨ ਹੈ ਪਰਮੇਸ਼ਰ, ਸਾਰਿਆਂ ਦੇ ਅੰਦਰਲੀ ਘਟ ਘਟ ਦਾ ਜਾਣਨ ਵਾਲਾ ਹੈ।
ਘਟ ਘਟ ਰਵਿਆ ਅਛਲ ਸੁਆਮੀ।
ਉਹ ਸਾਰਿਆਂ ਘਟਾਂ ਘਟਾਂ 'ਚ ਰਮਿਆ ਹੋਇਆ ਵਿਆਪਕ ਹੈ, ਕਿਸੇ ਦੇ ਸਾਧਨ ਕਰਕੇ ਛਲਿਆ ਨਹੀਂ ਜਾਂਦਾ ਹੈ। ਛਲ ਸਰਬ ਕਾ ਮਾਲਕ ਹੈ।
ਸੁਆਮੀ। ਭਰਮ ਭੀਤ ਖੋਈ ਗੁਰ ਪੂਰੈ।
ਪੂਰਿਆਂ ਸਤਿਗੁਰਾਂ ਨੂੰ ਜਿਹੜੀ ਭਰਮ ਦੀ ਕੰਧ ਨਿਕਲੀ ਹੋਈ ਸੀ ਵਾਹਿਗੁਰੂ ਦੇ ਤੇ ਸਾਡੇ ਵਿਚਾਲੇ, ਉਹ ਪੂਰਨ ਗੁਰਾਂ ਨੇ ਮੇਟ ਦਿੱਤੀ ਹੈ।
ਏਕ ਰਵਿਆ ਸਰਬੰਗਨਾ।
ਹੁਣ ਇੱਕੋ ਹੀ ਸਾਰਿਆਂ ਅੰਗਨਾਂ ਹਿਰਦਿਆਂ ਵਿੱਚ ਅੰਗਨਾ ਪਿਆਰਾ ਰਮਿਆ ਹੋਇਆ ਹੈ।
ਜਤ ਕਤ ਪੇਖੋ ਪ੍ਰਭ,
ਅੰਗ ਆਦਿ ਕੋਈ ਨਹੀਂ ਹਨ ਉਸਦੇ, ਨਿਰਾਕਾਰ ਸਰੂਪ ਹੋ ਕੇ ਰੂਪ ਨਾ ਰੇਖ ਰੰਗ ਸੀ, ਕੋਈ ਜੋਤੀ ਸਰੂਪ ਹੋ ਕੇ ਰਵਿਆ ਹੋਇਆ ਹੈ।
ਜਤ ਕਤ ਪੇਖੋ ਪ੍ਰਭ ਸੁਖ ਸਾਗਰ।
ਜਿੱਥੇ ਕਿੱਥੇ ਅਸੀਂ ਵੇਖਦੇ ਹਾਂ ਵਾਹਿਗੁਰੂ ਸਰਬ ਸੁਖਾਂ ਦਾ ਸਮੁੰਦਰ ਹੈ ਆਪ।
ਹਰ ਤੋਟ ਭੰਡਾਰ ਨਾਹੀ ਰਤਨਾਗਰ।
ਹਰੀ ਦੇ ਭੰਡਾਰੇ ਦਾ ਤੋਟਾ ਨਹੀਂ ਆਉਂਦਾ, ਰਤਨ ਆਗਰ ਸਮੁੰਦਰ ਦੀ ਨਿਆਈਂ ਹੈ, ਰਤਨ ਗੁਣਾਂ ਦੀ ਆਗਰ ਖਾਣੀ ਹੈ।
ਅਗਹਿ ਅਗਾਹ ਕਿਛ ਮਿਤ ਨਹੀਂ ਪਾਈਐ।
ਅਗੈ ਬਾਣੀ ਕਰਕੇ ਵੀ ਗ੍ਰਹਿਣ ਨਹੀਂ ਕੀਤਾ ਜਾਂਦਾ, ਅਗਾਧ ਡੂੰਘਾ ਹੈ, ਕੋਈ ਮਿਤ ਮਰਜ਼ਾਦਾ ਸ਼ਾਸਤਰ ਗਿਆਨ ਕਰਕੇ ਵੀ ਨਹੀਂ ਪਾਈ ਜਾ ਸਕਦੀ।
ਸੋ ਬੂਝੈ ਜਿਸ ਕਿਰਪੰਗਨਾ।
ਉਹ ਕਿਸੇ ਪ੍ਰਕਾਰ ਜੁਗਤੀ ਕਰਕੇ ਵੀ ਗ੍ਰਹਿਣ ਨਹੀਂ ਕੀਤਾ ਜਾਂਦਾ ਅਤੇ ਕਿਸੇ ਪ੍ਰਕਾਰ ਦੁਨੀਆ ਦਲੀਲਬਾਜ਼ੀ ਕਰਕੇ ਅਤੇ ਕਿਸੇ ਪ੍ਰਕਾਰ ਮਨ ਦੀ ਰਿੱਧੀਆਂ ਸਿੱਧੀਆਂ ਸ਼ਕਤੀਆਂ ਕਰਕੇ ਵੀ ਗ੍ਰਹਿਣ ਨਹੀਂ ਕੀਤਾ ਜਾਂਦਾ। ਐਸਾ ਅਗੈ ਗ੍ਰਹਿਣ ਤੋਂ ਰਹਿਤ ਹੈ।
ਕਿਛ ਮਿਤ ਨਹੀਂ ਪਾਈਐ।
ਉਸ ਦੀ ਮਿਤ ਮਰਜ਼ਾਦਾ ਕਿਸੇ ਪ੍ਰਕਾਰ ਸ਼ਕਤੀ ਬਿਰਤੀ ਕਰਕੇ ਨਹੀਂ ਪਾਈ ਜਾਂਦੀ।
ਸੋ ਬੂਝੈ ਜਿਸ ਕਿਰਪੰਗਨਾ।
ਉਹ ਪਰਮੇਸ਼ਰ ਨੂੰ ਬੁੱਝਦਾ ਹੈ ਜੀ, ਇਹ ਤੇ ਕਿਰਪੰਗਨਾ ਅੰਗਨਾ ਪੱਖ ਕਰਕੇ ਮਹਾਰਾਜ ਕਿਰਪਾ ਕੀਤੀ, ਆਪਦੇ ਜਾਣ ਕੇ ਅੰਗਨਾ ਪਿਆਰੇ ਜਾਣ ਕੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਛਾਤੀ ਸੀਤਲ ਮਨ ਤਨ ਠੰਡਾ।
ਉਹਨਾਂ ਦੀ ਛਾਤੀ ਬੁੱਧੀ ਵੀ ਸੀਤਲ ਹੋ ਗਈ, ਮਨ ਤੇ ਤਨ ਵੀ ਸ਼ਾਂਤ ਹੋ ਗਏ ਹਨ ਵਾਸ਼ਨਾ ਤੋਂ ਰਹਿਤ ਹੋ ਕੇ।
ਜਨਮ ਮਰਨ ਕੀ ਮਿਟਵੀ ਡੰਝਾ।
ਜਿਹੜੀ ਜੰਮਣ ਮਰਨ ਦੀ ਡੰਜ ਸਾੜ ਲੱਗੀ ਹੋਈ ਸੀ ਨਾ ਅੰਦਰ ਤ੍ਰਿਸ਼ਨਾ ਦੀ, ਇਹ ਵੀ ਅੰਦਰੋਂ ਮਿਟ ਗਈ ਹੈ।
ਕਰ ਗਹਿ ਕਾਢ ਲੀਏ ਪ੍ਰਭ ਆਪਣੇ।
ਸਾਡਾ ਮਨ ਰੂਪੀ ਹੱਥ ਪਕੜ ਕਰਕੇ ਇਹ ਸੰਸਾਰ ਵਿਸ਼ੇ ਰੂਪੀ ਖੁੱਭਣ ਵਿੱਚ ਖੁੱਭੇ ਹੋਏ ਸੀ, ਕਿਰਪਾ ਕਰਕੇ ਮੁਕਤ ਰੂਪੀ ਕਿਨਾਰੇ ਤੇ ਕੱਢ ਲਏ ਆਪਣੇ ਪ੍ਰਭੂ ਨੇ।
ਅਮਿਓ ਧਾਰ ਦ੍ਰਿਸ਼ਟੰਗਨਾ।
ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਦ੍ਰਿਸ਼ਟੀ ਨੂੰ ਧਾਰ ਕਰਕੇ ਅੰਗਨਾ ਪੱਖ ਕੀਤਾ ਹੈ ਸਾਡਾ। ਅੰਮ੍ਰਿਤ ਭਰੀ ਹੋਈ ਦ੍ਰਿਸ਼ਟੀ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ ਸਤਿਗੁਰਾਂ ਨੇ ਅੰਮ੍ਰਿਤ ਦੀ ਨਿਗਾਹ ਪਾ ਕੇ ਅਮਰ ਕਰਨ ਵਾਲੀ ਕਿਰਪਾ ਦ੍ਰਿਸ਼ਟੀ ਧਾਰ ਕੇ ਇਸ ਪ੍ਰਕਾਰ ਅੰਗਨਾ ਪੱਖ ਕੀਤਾ ਹੈ।
ਏਕੋ ਏਕ ਰਵਿਆ ਸਭ ਠਾਈ।
ਹੁਣ ਸਾਰਿਆਂ ਵਿੱਚ ਦ੍ਰਿਸ਼ਟ ਅੰਗਨਾ ਇੱਕੋ ਹੀ ਦੇਖਣ ਚ ਆ ਰਿਹਾ
ਏਕੋ ਏਕ ਰਵਿਆ ਸਭ ਠਾਈ,
ਇੱਕੋ ਹੀ ਨਿਰਗੁਣ ਸਰੂਪ ਹੈ, ਇੱਕੋ ਹੀ ਸਰਗੁਣ ਸਰੂਪ ਹੈ। ਲੋਕ ਵਿੱਚ ਵੀ, ਪਰਲੋਕ ਵਿੱਚ ਵੀ, ਉੱਤਮ ਮੱਧਮ ਕਨਿਸ਼ਟਾਂ ਵਿੱਚ ਵੀ, ਸਾਰਿਆਂ ਦੇਵਤਿਆਂ ਦੈਂਤਾਂ ਮਨੁੱਖਾਂ ਵਿੱਚ ਵੀ ਇੱਕੋ ਇੱਕ ਰਵਿਆ ਹੋਇਆ ਵਿਆਪਕ ਹੈ ਸਾਰੀਆਂ ਜਗ੍ਹਾ 'ਚ, ਲੋਕ ਪਰਲੋਕ ਦੀਆਂ 'ਚ।
ਤਿਸ ਬਿਨ ਦੂਜਾ ਕੋਈ ਨਾਹੀ।
ਤਿਸ ਵਾਹਿਗੁਰੂ ਤੋਂ ਬਗੈਰ ਦੂਸਰੇ ਸਥਾਨ 'ਚ ਹੋਰ ਕੋਈ ਨਹੀਂ ਹੈ।
ਆਦ ਮੱਧ ਅੰਤ ਪ੍ਰਭ ਰਵਿਆ,
ਸਾਰੇ ਜੱਗ ਦੇ ਆਦਿ ਵਿੱਚ ਵੀ ਸੀ, ਮੱਧ ਵਿੱਚ ਵੀ ਹੈ, ਅੰਤ ਨੂੰ ਵੀ ਉਹ ਵਾਹਿਗੁਰੂ ਵਿਆਪਕ ਹੈ, ਰਮਿਆ ਹੋਇਆ ਹੈ।
ਤ੍ਰਿਸ਼ਨ ਬੁਝੀ ਭਰਮ ਅੰਗਨਾ।
ਇਹ ਜਿਹੜੀ ਤ੍ਰਿਸ਼ਨਾ ਸੀ ਰਸਾਂ ਕਸਾਂ ਦੀ, ਅੱਗ ਦੀ ਨਿਆਈ ਨਾਮ ਦੇ ਜਲ ਪਾਉਣੇ ਕਰਕੇ ਵੀ ਬੁਝ ਗਈ, ਸੰਤੋਖ ਰੂਪੀ ਜਲ ਪਾਉਣੇ ਕਰਕੇ। ਤੇ ਭਰਮ ਅੰਗਨਾ, ਜਿਹੜਾ ਭਰਮ ਸੀ ਅੰਗਨਾ ਮਾਇਆ ਦਾ, ਇਹ ਵੀ ਨਿਵਰਤ ਹੋ ਗਿਆ ਹੈ। ਭਰਮ ਅੰਗਨਾ, ਭਰਮ ਕਰਕੇ ਜਿਹੜੇ ਅੰਗਨਾ ਅਵਿਦਿਆ ਰੂਪੀ ਅੰਗਣਾ ਦੇ ਵਿੱਚ ਭਰਮ ਦੇ ਰਹਿੰਦੇ ਸੀ, ਇਹ ਵੀ ਭਰਮ ਵੀ ਚੱਕਿਆ ਗਿਆ, ਮਿਟ ਗਿਆ ਹੈ। ਭਰਮ ਅੰਗਨਾ ਹੁਣ ਭਰਮ ਦੇ ਨਹੀਂ ਅੰਗ ਪੱਖ ਕਰਕੇ ਕਿਸੇ ਪ੍ਰਕਾਰ।
ਗੁਰ ਪਰਮੇਸ਼ਰ ਗੁਰ ਗੋਬਿੰਦ,
ਗੁਰੂ ਸਾਹਿਬ ਹੀ ਅਕਾਲ ਪੁਰਖ ਰੂਪ ਹੈ ਤੇ ਅਕਾਲ ਪੁਰਖ ਗੋਬਿੰਦ ਹੀ ਗੁਰੂ ਨਾਨਕ ਰੂਪ ਹੈ।
ਗੁਰ ਕਰਤਾ ਗੁਰ ਸਦ ਬਖਸ਼ੰਦ।
ਗੁਰੂ ਸਾਹਿਬ ਸਿੱਖਾਂ ਦੇ ਤਾਈਂ ਬ੍ਰਹਮ ਗਿਆਨ ਕਰਨ ਵਾਲੇ ਹੈ, ਕਲਿਆਣ ਕਰਨ ਵਾਲੇ ਹੈ, ਸ੍ਰਿਸ਼ਟੀ ਨੂੰ ਰਚਣ ਵਾਲੇ ਹੈ। ਗੁਰੂ ਸਾਹਿਬ ਸਦਾ ਸਦਾ ਬਖਸ਼ਾਂ ਦੇ ਕਰਨ ਵਾਲੇ ਬਖਸ਼ੰਦ ਹਨ।
ਗੁਰ ਜਪ ਜਾਪ ਜਪਤ ਫਲ ਪਾਇਆ,
ਜਿਨ੍ਹਾਂ ਨੇ ਗੁਰੂ ਸਾਹਿਬ ਦੇ ਜਾਪ ਨੂੰ ਜਪਿਆ ਹੈ, ਉਹ ਜਪਣ ਵਾਲਿਆਂ ਨੇ ਬ੍ਰਹਮ ਗਿਆਨ ਰੂਪੀ ਫਲ ਪਾ ਲਿਆ ਹੈ। ਸਾਰੇ ਪਾਪ ਉਹਨਾਂ ਦੇ ਜਪਤ ਕਰ ਦਿੱਤੇ, ਸੱਚੇ ਪਾਤਸ਼ਾਹ ਨੇ ਦੂਰ ਕਰ ਦਿੱਤੇ ਹੈ। ਗੁਰਾਂ ਦੁਆਰਾ ਜਿਨ੍ਹਾਂ ਨੇ ਜਪਣੇ ਯੋਗ ਪਰਮੇਸ਼ਰ ਦੇ ਜਾਪ ਨੂੰ ਜਪਿਆ ਹੈ, ਉਹਨਾਂ ਨੇ ਬ੍ਰਹਮ ਗਿਆਨ ਰੂਪੀ ਫਲ ਪਾ ਲਿਆ ਹੈ।
ਗਿਆਨ ਦੀਪਕ ਸੰਤ ਸੰਗਨਾ।
ਸੰਤਾਂ ਮਹਾਤਮਾ ਦੀ ਸੰਗਨਾ ਸੰਗਤ 'ਚ ਮਿਲ ਕਰਕੇ ਉਹਨਾਂ ਨੂੰ ਗਿਆਨ ਰੂਪੀ ਦੀਪਕ ਪ੍ਰਕਾਸ਼ ਆਇਆ ਹੈ।
ਜੋ ਪੇਖਾ ਸੋ ਸਭ ਕਿਛ ਸੁਆਮੀ,
ਇਹ ਦੀਵੇ ਕਰਕੇ ਚਾਨਣ ਕਿਹਾ ਜਾ ਹੋ ਗਿਆ, ਜੋ ਕੁਛ ਵੇਖੀਦਾ ਹੈ ਸੋ ਸਭ ਕੁਝ ਸੁਆਮੀ ਮਾਲਕ ਅਕਾਲ ਪੁਰਖ ਹੀ ਹੈ।
ਜੋ ਸੁਣਨਾ ਸੋ ਪ੍ਰਭ ਕੀ ਬਾਣੀ।
ਕੰਨਾਂ ਵਿੱਚ ਜੇਤਾ ਸੁਣਨਾ ਤੇਤਾ ਨਾਮ ਵਾਹਿਗੁਰੂ ਦੀ ਬਾਣੀ ਸੁਣਦੇ ਹਾਂ, ਹੋਰ ਆਵਾਜ਼ ਹੀ ਨਹੀਂ ਸਾਡੇ ਕੰਨਾਂ 'ਚ ਪੈਂਦੀ।
ਜੋ ਕੀਨੋ ਸੋ ਤੁਮਹਿ ਕਰਾਇਓ,
ਅਤੇ ਆਪਣੀ ਹੰਗਤਾ ਉਹ ਨਹੀਂ ਰੱਖੀ, ਜੋ ਕੁਝ ਕੀਤਾ ਹੈ ਆਪ ਜੀ ਨੇ ਮਾਰਾ ਕਰਾਇਆ ਹੈ। ਸੁਤੰਤਰ ਹੋ ਤੁਸੀਂ, ਆਪ ਕਰਮ ਦੇ ਵਿੱਚ ਬੰਧਾਇਮਾਨ ਨਹੀਂ ਹੋ।
ਸਰਨ ਸਹਾਈ ਸੰਤ ਹੈ ਤਨਾ।
ਹੇ ਮਹਾਰਾਜ, ਆਪ ਸ਼ਰਨ ਆਇਆਂ ਦੀ ਸਹਾਇਤਾ ਕਰਨ ਵਾਲੇ ਹੋ, ਸੰਤਾਂ ਜਨਾਂ ਦੇ ਤਨਾ ਪਿਆਰੇ ਹੋ ਤੁਸੀਂ ਸੱਚੇ ਪਾਤਸ਼ਾਹ।
ਸੰਤ ਹੈ ਤਨਾ, ਸੰਤ ਆਪਦੇ ਤਨਾ ਪੁੱਤਰ ਹਨਗੇ। ਸੰਤ ਹੈ ਤਨਾ, ਸੰਤਾਂ ਦੇ ਤਨਾਂ ਦੇ ਅੰਦਰ, ਸਰੀਰਾਂ ਦੇ ਅੰਦਰ ਵਿਆਪਕ ਹੈ। ਸੰਤਾਂ ਦੇ ਤਾਂ ਹੀ ਤਾਣ ਵਿਵੇਕ ਦਾ ਬਲ ਦੇਣ ਵਾਲਾ ਹੈ ਤੂੰ।
ਜਾਚਕ ਜਾਚੈ ਤੁਮਹਿ ਆਰਾਧੈ।
ਹੇ ਮਹਾਰਾਜ, ਜਾਜਕ ਬਣ ਕੇ ਆਪਦੇ ਨਾਮ ਨੂੰ ਹਤਨਾ ਨਹੀਂ ਪਾਠ ਕਿਸੇ ਨੇ ਕਰਨਾ। ਸੰਤ ਹਤਨਾ ਸੰਤ ਨੂੰ ਨਾ ਮਾਰੀ ਜਾਇਓ, ਸੰਤ ਹੈ ਤਨਾ ਪਾਠ ਹੈ। ਹਾਂਜੀ।
ਜਾਚਕ ਜਾਚੈ ਤੁਮਹਿ ਆਰਾਧੈ।
ਹੇ ਮਹਾਰਾਜ, ਜਾਜਕ ਬਣ ਕੇ ਆਪ ਨੂੰ ਜਾਚਦੇ ਹਾਂ, ਆਪ ਤੋਂ ਨਾਮ ਦੀ ਦਾਤ ਜਾਚਦੇ ਹਾਂ, ਤੈਨੂੰ ਆਰਾਧਨਾ ਕਰੀਏ ਅਸੀਂ, ਕਿਰਪਾ ਦ੍ਰਿਸ਼ਟੀ ਕਰੋ।
ਪਤਿਤ ਪਾਵਨ ਪੂਰਨ ਪ੍ਰਭ ਸਾਧੈ।
ਹੇ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਪੂਰਨ ਵਿਆਪਕ ਹੇ ਪ੍ਰਭੂ ਸੱਚੇ ਪਾਤਸ਼ਾਹ, ਸਾਧਾ ਸ੍ਰੇਸ਼ਟਤਾਈ ਦੇ ਦੇਣ ਵਾਲੇ, ਸਾਰਿਆਂ ਨੂੰ ਸਾਧਣ ਵਾਲੇ, ਜਿੱਤਣ ਵਾਲੇ, ਆਪਣੇ ਅਧੀਨ ਕਰਨ ਵਾਲੇ ਆਪ ਦੇ ਹੇ ਪ੍ਰਭੂ ਜੀ ਜਿਹੜੇ ਸਾਧ ਹਨ, ਉਹ ਪਾਪੀਆਂ ਨੂੰ ਪਵਿੱਤਰ ਕਰਨ ਵਾਲੇ ਪੂਰਨ ਬ੍ਰਹਮ ਗਿਆਨ ਦੇ ਸਹਿਤ ਹਨ। ਹੇ ਪ੍ਰਭੂ ਜੀ, ਆਪ ਦੇ ਸਾਧ ਜਿਹੜੇ ਹਨ ਤੇਰੇ, ਉਹਨਾਂ ਨੇ ਪੂਰਨ ਆਪ ਨੂੰ ਜਾਣਿਆ ਹੈ ਤੇ ਪਾਪੀਆਂ ਨੂੰ ਆਪ ਪਵਿੱਤਰ ਕਰਨ ਵਾਲਾ ਉਹਨਾਂ ਨੂੰ ਜਾਣਿਆ ਹੈ।
ਏਕੋ ਦਾਨ ਸਰਬ ਸੁਖ ਗੁਣ ਨਿਧ।
ਇੱਕੋ ਹੀ ਦਾਨ ਮੰਗਦੇ ਆ ਉਹ ਸਾਰਿਆਂ ਸੁੱਖਾਂ ਦਾ ਤੇ ਸਾਰਿਆਂ ਗੁਣਾਂ ਦਾ, ਇਹ ਸਮੁੰਦਰ ਪਰਮੇਸ਼ਰ ਇੱਕ ਆਪ ਨੂੰ ਹੀ ਦਾਨ ਮੰਗਦੇ ਹੈ। ਆਪ ਦਾ ਹੀ ਦਾਨ ਗਿਆਨ ਜਾਣਨਾ ਕਰਦੇ ਹੈ, ਸਾਰਿਆਂ ਸੁੱਖਾਂ ਤੇ ਗੁਣਾਂ ਦਾ ਸਮੁੰਦਰ ਹੈ।
ਆਨ ਮੰਗਨ ਨਿਹ ਕਿੰਚਨਾ।
ਹੋਰ ਜਿਹੜਾ ਪਦਾਰਥਾਂ ਨੂੰ ਮੰਗਣਾ ਹੈ, ਉਹਨਾਂ ਨੂੰ ਹੋਰ ਮੰਗਣ ਵੱਲੋਂ ਸੱਚੇ ਪਾਤਸ਼ਾਹ ਆਨ ਮੰਗਣ ਨਹੀਂ ਕਿੰਚਨਾ। ਕਿੰਚਨਾ ਨਾ ਇੱਛਾ ਦਾ ਹੁੰਦਾ, ਨੇ ਨਾ ਨਹੀਂ ਇੱਛਾ ਉਹਨਾਂ ਦੇ ਅੰਦਰ ਹੋਰ ਮੰਗਣ ਦੀ ਕਿੰਚਤ ਮਾਤਰ ਵੀ ਇੱਛਾ ਨਹੀਂ ਰੱਖੀ ਹੋਈ। ਉਹ ਆਨ ਮੰਗਣ ਤੋਂ ਨਿਰਛਿਤ ਹੋ ਗਏ ਹਨ, ਉਹਨਾਂ ਦੇ ਨਹੀਂ ਹੈ ਕਿੰਚਨ ਇੱਛਾ ਉਹਨਾਂ ਦੇ ਅੰਦਰ ਕਿਸੇ ਪ੍ਰਕਾਰ ਦੀ ਹੋਰ ਮੰਗਣ ਦੀ, ਇਹ ਤੈਨੂੰ ਹੀ ਕੇਵਲ ਮੰਗਣਾ ਕਰਦੇ ਹਨ। ਆਨ ਦੁਆਏ ਤੇ ਮੰਗਣ ਵੱਲੋਂ ਉਹ ਨਹੀਂ ਕਿੰਚਨਾ, ਕਿੰਚਤ ਮਾਤਰ ਵੀ ਨਹੀਂ ਹੈ ਇੱਛਾ ਉਹਨਾਂ ਦੇ ਅੰਦਰ।
ਕਾਇਆ ਪਾਤਰ ਪ੍ਰਭ ਕਰਨੈ ਹਾਰਾ।
ਹੇ ਮਹਾਰਾਜ, ਉਹਨਾਂ ਦੀ ਕਾਇਆ ਜਿਹੜੀ ਬੁੱਧੀ ਹੈ ਇਹ ਆਪ ਦੀ ਪ੍ਰਾਪਤੀ ਦਾ ਪਾਤਰ ਬਣੀ ਹੋਈ ਹੈ ਤੇ ਹੇ ਪ੍ਰਭੂ ਤੂੰ ਕਰਨਹਾਰਾ ਜੋ ਹੈ ਉਹਨਾਂ ਦੇ ਤਾਂ ਹੀ ਪ੍ਰਾਪਤ ਹੁੰਦਾ ਹੈ।
ਲੱਗੀ ਲਾਗ ਸੰਤ ਸੰਗਾਰਾ।
ਸੰਤਾਂ ਮਹਾਤਮਾ ਦੀ ਸੰਗਤ ਕਰਕੇ ਜਿਨ੍ਹਾਂ ਨੂੰ ਪ੍ਰੇਮ ਦੀ ਲਾਗ ਲੱਗ ਗਈ ਹੈ, ਉਹ ਮਹਾਰਾਜ ਤੇਰੇ ਸੰਗਾਰਾ ਸੰਗੀ ਹੋ ਗਏ ਹਨ, ਤੇਰੀ ਸੰਗਤ ਵਾਲੇ ਤੇਰੀ ਪ੍ਰਾਪਤੀ ਵਾਲੇ ਹਨ।
ਨਿਰਮਲ ਸੋਏ ਬਣੀ ਹਰ ਬਾਣੀ।
ਉਹਨਾਂ ਦੇ ਮਹਾਰਾਜ ਰਸਨਾ 'ਚ ਹਰ ਵਕਤ ਹਰੀ ਤੇਰੀ ਬਾਣੀ ਦੀ ਬੜੀ ਉਜਲ ਸੋਭਾ ਨਿਕਲ ਰਹੀ ਹੈ, ਬੜੀ ਸੋਭਾ ਉਹਨਾਂ ਦੀ ਹੋ ਰਹੀ ਹੈ। ਹਰ ਵਕਤ ਆਪ ਸੰਬੰਧੀ ਪਰਮੇਸ਼ਰ ਸੰਬੰਧੀ ਬਾਣੀ ਬੋਲਦੇ ਹਨ।
ਮਨ ਨਾਮ ਮਜੀਠੈ ਰੰਗਨਾ।
ਉਹਨਾਂ ਪਿਆਰਿਆਂ ਨੂੰ ਤਾਂ ਮਹਾਰਾਜ ਆਪਦੇ ਮਨ ਨੂੰ ਨਾਮ ਰੂਪੀ ਮਜੀਠੀ ਪੱਕੇ ਰੰਗ 'ਚ ਰੰਗਣਾ ਕੀਤਾ ਹੈ। ਸਾਧ ਸੰਗਤ ਰੂਪੀ ਮੱਟੀ ਵਿੱਚ ਆਪਦੀ ਸੱਚੇ ਪਾਤਸ਼ਾਹ ਜੀ ਨਾਮ ਮਜੀਠੀ ਰੰਗ ਹੈ ਤੇ ਪ੍ਰੇਮ ਰੂਪੀ ਜਲ ਪਾ ਕੇ ਗੁਰੂ ਰੰਗਰੇਜ ਦੇ ਪਾਸੋਂ ਆਪਣੇ ਮਨ ਰੂਪੀ ਬਸਤਰ ਨੂੰ ਰੰਗਣਾ ਕੀਤਾ ਹੈ।
16 ਕਲਾ ਸੰਪੂਰਨ ਫਲਿਆ।
ਕਹਿੰਦੇ ਹਨ ਰਾਮਚੰਦਰ ਜੀ 14 ਕਲਾ ਸਨ, ਕ੍ਰਿਸ਼ਨ ਭਗਵਾਨ 16 ਕਲਾ ਵਾਲੇ ਸਨ, ਸੰਪੂਰਨ ਫਲੇ ਹੋਏ।
ਅਨੰਤ ਕਲਾ ਹੋਈ ਠਾਕੁਰ ਚੜਿਆ।
ਹੁਣ ਕਲਯੁਗ ਦੇ ਜ਼ਮਾਨੇ 'ਚ 16 ਕਲਾ ਨਾਲ ਨਹੀਂ ਸੀ ਸਰਦਾ। 16 ਕਲਾ ਇਹ ਮੰਨੀਆਂ ਹਨ ਜਿਹੜਾ ਆਪਣੇ ਮਨ ਨੂੰ ਵਸ ਕਰ ਲਵੇ, ਜਿਹੜਾ ਬਾਣੀ ਨੂੰ ਵਸ ਕਰ ਲਵੇ ਤੇ ਪੰਜੇ ਗਿਆਨ ਇੰਦਰੀਆਂ ਨੂੰ ਵਸ ਕਰ ਲਵੇ, ਇਸੇ ਪ੍ਰਕਾਰ ਪੰਜੇ ਕਰਮ ਇੰਦਰੀਆਂ ਨੂੰ ਵਸ ਕਰ ਲਵੇ, ਇਸੇ ਪ੍ਰਕਾਰ ਸਾਧ ਸੰਗਤ ਜੀ ਪੰਜਾਂ ਪ੍ਰਾਣਾਂ ਨੂੰ ਵਸ ਕਰ ਲਵੇ, ਇਸ ਪ੍ਰਕਾਰ ਹੈ 16ਵੇਂ ਮਨ ਨੂੰ ਵਸ ਕਰ ਲਵੇ, 16 ਕਲਾ ਵਾਲਾ ਮੰਨਿਆ ਹੈ। ਜਾਂ 16 ਕਲਾ ਸ਼ਾਂਤੀ, ਖਿਮਾ, ਧੀਰਜ, ਸਰਧਾ ਆਦਿਕ ਜਿਹੜੇ ਗੁਣ ਹਨ, ਇਹਦੇ ਵਿੱਚ ਸਤ ਸੰਤੋਖ, ਦਇਆ, ਧਰਮ, ਵਿਚਾਰ ਪੰਜੇ ਇਹ ਤੇ ਪੰਜਾਂ ਤੱਤਾਂ ਦੀ ਧਾਰਨਾ, ਤੇ ਇਸੇ ਪ੍ਰਕਾਰ ਚਾਰ ਜਿਹੜੀਆਂ ਚੀਜ਼ਾਂ ਨੇਗੀਆਂ ਕਰੁਣਾ, ਮੈਤਰੀ, ਮੁੱਤਾ, ਪੇਖਿਆ ਤੇ ਸਾਧ ਸੰਗਤ ਜੀ ਪੰਜਵਾਂ ਬੋਧ ਹੋਣਾ ਆਪਣਾ ਸਰੂਪ ਦਾ। ਇਸ ਪ੍ਰਕਾਰ 15 ਇਹ ਤੇ 16 ਸਰੂਪ ਦੀ ਸਖਿਆਤ ਹਸਤਾਮਲਵਤ ਹੋਣੀ, ਇਹ 16 ਕਲਾ ਮੰਨੀਆਂ ਹਨ। 64 ਕਲਾ ਵੀ ਪੰਡਤ ਤਾਰਾ ਸਿੰਘ ਜੀ ਨੇ ਗੁਰਮਤਿ ਨਿਰਣੇ ਸਾਗਰ ਦੇ ਅੰਦਰ ਕਥਨ ਕੀਤੀਆਂ ਹਨ। ਸੋ ਰੋ ਵਿਚਾਰ ਹਾਂ ਜੀ,
16 ਕਲਾ ਸੰਪੂਰਨ ਫਲਿਆ।
ਜਿਵੇਂ ਚੰਦਰਮਾ ਜਿਹੜਾ ਹੈ 16 ਕਲਾ ਕਰਕੇ ਸੰਪੂਰਨ ਫਲਿਆ ਹੁੰਦਾ ਹੈ, ਚੰਗੀ ਤਰ੍ਹਾਂ ਉਸ ਵੇਲੇ ਪੁੰਨਿਆ ਦਾ ਚੰਦਰਮਾ ਮੰਨਿਆ ਗਿਆ ਹੈ। ਇਵੇਂ ਸਾਧ ਸੰਗਤ ਜੀ ਦੇ ਅੰਦਰ ਸ਼ਾਂਤੀ, ਖਿਮਾ, ਧੀਰਜ, ਸਹਿਣਸ਼ੀਲਤਾ ਆਦਿਕ ਇਹ ਜਿੰਨੇ ਗੁਣ ਹਨ, ਪੰਜਾਂ ਤੱਤਾਂ ਦੀ ਧਾਰਨਾ, ਪੰਜੇ ਸਤ ਸੰਤੋਖ ਆਦਿਕ, ਪੰਜਾਂ ਵਿਕਾਰਾਂ ਦਾ ਤਿਆਗ ਰੂਪ ਤੇ ਮਨ ਦਾ ਨਿਰੋਧ ਰੂਪ, ਇਹ 16 ਕਲਾ ਕਰਕੇ ਸੰਪੂਰਨ ਗਿਆਨ ਜਿਨ੍ਹਾਂ ਦੇ ਫਲੀਭੂਤ ਹੋਇਆ, ਫਲਿਆ ਹੋਇਆ ਹੈ।
ਅਨੰਤ ਕਲਾ ਹੋਈ ਠਾਕੁਰ ਚੜਿਆ।
ਉਹਨਾਂ ਦੇ ਅੰਦਰ ਅਨੰਤ ਕਲਾ ਵਾਲਾ ਜੋ ਸ਼ਕਤੀਆਂ ਦਾ ਮਾਲਕ ਪਰਮੇਸ਼ਵਰ ਹੈ, ਜਿਸ ਤੋਂ ਅਨੰਤ ਕਲਾ ਸ਼ਕਤੀਆਂ ਪ੍ਰਗਟ ਹੋ ਰਹੀਆਂ, ਉਹ ਠਾਕੁਰ ਸਰਬ ਕਾ ਸੁਆਮੀ ਚੜ੍ਹਿਆ ਪ੍ਰਗਟ ਹੋਇਆ ਹੈ, ਉਹਨਾਂ ਦੇ ਹਿਰਦੇ ਸਾਖਿਆਤ ਹੋਇਆ ਹੈ।
ਆਨੰਦ ਬਿਨੋਦ ਹਰ ਨਾਮ ਸੁਖ ਨਾਨਕ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਨੰਦਦਾਇਕ ਜਿਸ ਦੇ ਵਿਨੋਦ ਕੌਤਕ ਹਨ, ਉਸ ਪਰਮੇਸ਼ਰ ਦਾ ਨਾਮ ਜਪ ਕਰਕੇ ਸੁਖ ਪ੍ਰਾਪਤ ਹੋਇਆ ਹੈ।
ਅੰਮ੍ਰਿਤ ਰਸ ਹਰ ਭੁੰਚਨਾ।
ਅੰਮ੍ਰਿਤ ਨਾਮ ਰਸ ਨੂੰ ਹਰੀ ਦੇ ਨੂੰ ਮਹਾਂਪੁਰਖ ਬ੍ਰਹਮਾਨੰਦ ਨੂੰ ਭੁੰਚਣਾ ਭੋਗਣਾ ਕਰਦੇ ਹਨ।